ਹੈਲੋ ਗਾਇਜ਼, welcome ਆ ਤੁਹਾਡਾ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਕਾਫੀ ਦਿਨਾਂ ਬਾਅਦ ਮਿਲਣ ਲੱਗੇ ਹਾਂ ਕਿਉਂਕਿ ਮੈਂ ਚੱਲ ਗਈ ਸੀ ਬਠਿੰਡੇ, ਉੱਥੇ ਭਾਬੀ ਦਾ ਆਪਰੇਸ਼ਨ ਸੀ, ਇਸ ਕਰਕੇ ਕਾਫੀ ਦਿਨਾਂ ਬਾਅਦ ਅੱਜ ਨਿਮਰਤ ਆ ਗਿਆ ਸਕੂਲੋਂ। ਨਿਮਰਤ ਨੂੰ ਮੈਂ ਸਕੂਲੋਂ ਲੈ ਕੇ ਆ ਗਈ। ਨਿਮਰਤ ਵੀ ਹੋ ਰਿਹਾ ਬਿਮਾਰ, ਨਿਮਰਤ ਨੂੰ ਫੀਵਰ, ਖਾਂਸੀ ਇੰਨਾ ਜ਼ਿਆਦਾ ਹੋ ਰਿਹਾ। ਇਹ ਵੈਸੇ ਸਾਰਿਆਂ ਨੂੰ ਹੋ ਰਿਹਾ, ਮੇਰਾ ਵੀ ਗਲਾ ਦੇਖ ਰਹੇ ਤੁਸੀਂ ਕਾਫੀ ਜ਼ਿਆਦਾ ਖਰਾਬ ਹੋ ਰਿਹਾ। I hope ਤੁਸੀਂ ਵੀ ਆਪਣੇ ਆਪਣੇ ਘਰਾਂ 'ਚ ਵਧੀਆ ਹੋਵੋਗੇ ਤੇ ਆਪਣਾ ਖਿਆਲ ਜ਼ਰੂਰ ਰੱਖੋ, ਕਿਉਂਕਿ ਜੋ ਨਾ ਪੋਲੂਸ਼ਨ ਹੈ ਨਾ, ਇਹਦੀ ਵਜ੍ਹਾ ਦੇ ਨਾਲ ਸਾਰਿਆਂ ਦੇ ਗਲੇ, ਖਾਂਸੀ, ਜ਼ੁਕਾਮ ਬਹੁਤ ਜ਼ਿਆਦਾ ਹੋ ਰਿਹਾ ਇਹ ਪ੍ਰੋਬਲਮ। ਤੇ ਹੁਣ ਥੋੜ੍ਹਾ ਜਿਹਾ ਆਏ ਸੀ ਆਪਾਂ ਧੁੱਪੇ ਛੱਤ ਦੇ ਉੱਪਰ, ਤੇ ਨਾਲ ਹੀ ਅੱਜ ਬਣਾਏ ਸੀ ਦਾਲ ਚਾਵਲ, ਵਾਈਟ ਚਨੇ ਤੇ ਚਾਵਲ, ਤੇ ਅਸੀਂ ਧੁੱਪੇ ਲੈ ਕੇ ਆ ਗਏ ਮੈਂ ਤੇ ਨਿਮਰਤ। ਉਪਿੰਦਰ ਆਊਗਾ ਫਿਰ ਦੇਖਦੇ ਆ। ਇਹ ਵੀ ਲੱਗ ਰਿਹਾ ਕਿਉਂਕਿ ਪੌੜੀਆਂ ਬਹੁਤ ਨੇ, ਨੀਚੇ ਜਾਣਾ ਪਊ ਖੋਲ੍ਹਣ ਦੇ ਲਈ, ਲੇਕਿਨ ਉਪਿੰਦਰ ਨੂੰ ਕਹਿ ਦਾਂਗੇ ਕਿ ਉਪਿੰਦਰ, ਕਿਹੋ ਜਿਹੇ ਬਣੇ ਚਾਵਲ?
ਖਾਣੇ ਆ ਤੁਸੀਂ?
ਹਾਂ, ਮੈਨੂੰ ਵੀ ਖਵਾਓ।
ਗਾਇਸ, ਪਹਿਲਾਂ ਸੁਣੋ।
ਉਹ ਮੈਂ ਮੂੰਹ ਕੱਢਿਆ ਸੀ, ਮੂੰਹ ਅੱਡਿਆ ਸੀ। ਹੂੰ ਆ ਹੂੰ।
ਮੈਂ ਵੀ ਐਂ ਖਾਣੀ ਆ।
ਤੇ ਧੁੱਪੇ ਬੈਠੇ ਸੀਗੇ, ਧੁੱਪੇ ਇੰਨੀ ਜ਼ਿਆਦਾ ਤੇਜ਼ ਧੁੱਪ ਆ, ਧੁੱਪੇ ਬੈਠੇ ਨਹੀਂ ਜਾ ਰਿਹਾ, ਤੇ ਸ਼ਾਮੇ ਠੰਡ ਲੱਗਦੀ, ਨੀਚੇ ਵੀ ਠੰਡ ਲੱਗਦੀ ਹੈ। ਤੇ ਇੱਕ ਮੇਰੀ ਬੈਕ ਇੰਨੀ ਪੇਨ ਕਰ ਰਹੀ ਹੈ ਨਾ ਬਹੁਤ ਜ਼ਿਆਦਾ, ਕਿਉਂਕਿ ਮੈਨੂੰ ਸਰਵਾਈਕਲ ਹੋ ਜਾਂਦਾ ਨਾ, ਇਸ ਕਰਕੇ ਮੈਂ ਸੋਚਿਆ ਥੋੜ੍ਹਾ ਧੁੱਪੇ ਬੈਠੀ, ਧੁੱਪ ਲੱਗੂਗੀ ਸਰੀਰ ਨੂੰ, ਠੀਕ ਹੈ। ਤੇ ਨਿਮਰਤ ਨੂੰ ਵੀ ਥੋੜ੍ਹੀ ਜਿਹੀ ਦਵਾਈ ਦਿੱਤੀ ਹੋਈ ਆ ਕਿ ਨਿਮਰਤ ਨੂੰ ਵੀ ਧੁੱਪ ਲੱਗੂਗੀ ਤਾਂ ਠੀਕ ਹੈ। ਨਿਮਰਤ ਮਜ਼ੇ ਕਰ ਰਿਹਾ ਅੱਜ। ਨਿਮਰਤ ਨੇ ਪਤਾ ਕੀ ਕੀਤਾ, ਪਾਣੀ ਦੀ ਬੋਤਲ ਘਰੇ ਭੁੱਲ ਗਿਆ, ਤੇ ਹੁਣ ਮੈਂ ਪਾਣੀ ਦੁਬਾਰਾ ਭਰ ਕੇ ਲੈ ਕੇ ਆਈ, ਫਿਰ ਪਾਣੀ ਪੀਤੀ ਨਹੀਂ। ਆਉਣ ਸਾਰ ਪਤਾ ਨਹੀਂ ਕੀ ਕਿਹਾ, ਮੰਮਾ ਛੇਤੀ ਪਾਣੀ ਪਾਣੀ ਪਾਣੀ। ਮੈਂ ਗਰਮ ਕਰਕੇ ਪਾਣੀ ਦਿੱਤਾ। ਹਨਾ ਨਿਮਰਤ? ਹੈਂ?
ਕਊਆ ਪਿਆਸਾ।
ਪਿਆਸਾ ਕਊਆ ਸੀ ਅੱਜ, ਪਿਆਸਾ ਕਊਆ ਬਣ ਗਿਆ। ਤੈਨੂੰ ਯਾਦ ਆ ਗਿਆ ਸੀ ਉੱਥੇ ਆ ਕੇ ਮੈਂ ਬੋਤਲ ਭੁੱਲ ਗਈ?
ਮੈਂ ਤਾਂ ਛੁੱਟੀ ਟਾਈਮ ਦੇਖਿਆ।
ਹਾਂ।
ਮੈਂ ਕਿਹਾ ਮੇਰੇ ਕੋਲ ਤਾਂ ਬੋਤਲ ਹੀ ਨਹੀਂ।
ਫਿਰ?
ਮੈਂ ਕਿਹਾ ਕਿ ਘਰੇ ਭੁੱਲ ਗਈ ਮੈਂ ਤਾਂ।
ਫਿਰ ਤੂੰ ਕਿਸੇ ਤੋਂ ਲੈ ਲੈਂਦੀ, ਆਂਟੀ ਨੂੰ ਕਹਿੰਦੀ ਆਂਟੀ ਗਲਾਸ 'ਚ ਪਾਣੀ ਦੇ ਦਿਓ।
ਗਲਾਸ ਹੈ ਨਹੀਂ ਸੀ ਕਿਸੇ ਕੋਲ।
ਉੱਥੇ ਹੁੰਦੇ ਆ ਪੁੱਤ ਗਲਾਸ।
ਹੁੰਦੇ।
ਤੇ ਹੋਰ ਮੈਂ ਤੇਰੀ ਮੈਮ ਨੂੰ ਮੈਸੇਜ ਕੀਤਾ, ਤੇਰੀ ਮੈਮ ਨੇ ਦੱਸਿਆ ਸੀ?
ਕਿਆ?
ਮੈਮ ਨੂੰ ਪੁੱਛਿਆ ਸੀ ਨਿਮਰਤ ਕੀ ਕੈਸੀ ਹੈ ਨਿਮਰਤ, वो मैम बोली ठीक है, अगर तबीयत खराब लगी तो मैं कॉल कर दूँ आपको। मैं बोला ठीक है। हैं, आपने मैम को देखा था कैसी है, पूछा था सुबह सुबह? ਅੱਛਾ ਠੀਕ ਹੈ। ਤੇ ਨਿਮਰਤ ਅੱਜ ਠੀਕ ਹੈ। ਟੈਸਟ ਕਿਵੇਂ ਹੋਇਆ?
ਵਧੀਆ, ਸਟਾਰ ਮਿਲਿਆ।
ਵਧੀਆ ਹੋਇਆ, ਸਟਾਰ ਆਇਆ ਮੇਰੇ ਪੁੱਤ ਨੂੰ ਤਾਂ ਸਟਾਰ ਲੈ ਕੇ ਆਇਆ ਅੱਜ।
ਮੰਮਾ ਨੂੰ ਮੈਂ ਮੰਮਾ ਨੂੰ ਮੈਂ ਆਹੀ ਕਹਿਣਾ ਕਿ ਮੇਰੇ ਗੰਦਾ ਟੈਸਟ ਹੈ।
ਹਾਂ, ਇਹ ਆਈ ਕਹਿ ਦਿੰਦਾ ਮੈਨੂੰ, ਸਰਪ੍ਰਾਈਜ਼ ਦਿੰਦਾ ਰੋਜ਼ ਹੀ ਇਹ ਕਹਿ ਕੇ ਗੰਦਾ ਪੇਪਰ ਹੋਇਆ ਮੰਮਾ, ਗੰਦਾ ਪੇਪਰ ਹੋਇਆ।
ਫਿਰ
ਜੇਕਰ ਪੇਪਰ ਚ ਸਟਾਰ ਵੈਰੀ ਗੁੱਡ ਆਇਆ ਹੁੰਦਾ ਮੇਰੇ ਪੁੱਤ ਨੂੰ।
ਕੱਲ ਮੈਂ ਤੇ ਪਾਪਾ ਨੇ ਕੋਠਾ ਧੋਤਾ ਸੀ, ਦੇਖ ਨਿਮਰਤ ਸਾਫ਼ ਸਾਫ਼ ਹੋ ਗਿਆ, ਕਿਉਂਕਿ ਉਸ ਤੇ ਗੁਰਪੁਰਬ ਸੀ, ਪਟਾਕੇ ਵੀ ਚਲਾਏ ਸੀ ਕੱਲ ਪਰਸੋਂ ਨੇ ਤੇ ਬਾਰਿਸ਼ ਵੀ ਆਈ ਸੀ।
ਨਿਸ਼ਾਨ ਵੀ ਹੋ ਰੱਖੇ ਆ।
ਹਾਂ, ਬਾਰਿਸ਼ ਕਰਕੇ ਵੀ ਨਾ ਗੰਦਾ ਸੀ ਕੋਠਾ।
ਮੰਮਾ ਦੇਖੋ, ਨਿਸ਼ਾਨ ਦਾ ਅਸੀਂ ਵਾਕਿਆ ਬਣਾਇਆ ਸੀ।
ਕੱਪੜੇ ਧੋਤੇ ਪਏ ਆ। ਹਾਂ,
ਤਾਂ ਹੁਣ ਦੇਖੋ ਇੰਨੇ ਸਾਰੇ ਨਿਸ਼ਾਨ।
ਹੋਰ ਉਹ ਪਟਾਕਿਆਂ ਦੇ ਨਿਸ਼ਾਨ ਪੈ ਗਏ ਸਾਰੇ ਪੈਂਦੀ ਆ। ਤੇ ਚਲੋ ਆਪਾਂ ਕਰਨੇ ਆ ਪਹਿਲਾਂ ਦਾਲ ਚਾਵਲ ਧੁੱਪੇ ਬੈਠ ਕੇ।
ਗਾਇਜ਼,
ਧੁੱਪੇ ਬੈਠ ਕੇ ਖਾਣ ਦਾ ਮਜ਼ਾ ਹੀ ਅੱਡ ਹੈ।
ਕੱਲ ਤੁਸੀਂ ਪਟਾਕੇ ਚਲਾਉਂਦੇ ਹੋ ਨਾ ਦੀਵਾਲੀ ਤੇ, ਤੁਸੀਂ ਪਟਾਕੇ ਚਲਾਉਂਦੇ ਹੋ, ਇੱਕ ਚੀਜ਼ ਦੇ ਇਲਾਵਾ ਸਾਨੂੰ ਮਜ਼ਾ ਹੀ ਨਹੀਂ ਆਉਂਦਾ। ਦੱਸਾਂ ਕੀ? Sky shot.
ਉਹ ਤਾਂ ਹਜੇ ਆਪਣਾ ਪਿਆ ਹੀ ਆ, ਅਸੀਂ ਲਿਆਂਦਾ ਸੀਗਾ ਤੇ ਅਸੀਂ ਕਿਹਾ ਦੀਵਾਲੀ ਤੇ ਵੀ ਨਹੀਂ ਚਲਾਇਆ, ਫਿਰ ਕਿਹਾ ਗੁਰਪੁਰਬ ਤੇ ਚਲਾ ਲਾਂਗੇ, ਗੁਰਪੁਰਬ ਤੇ ਵੀ ਨਹੀਂ ਚੱਲਿਆ।
ਤੇ ਮੰਮਾ ਹਾਂ, ਹੁਣ ਨਿਊਜ਼ ਆ।
ਮੈਰਿਜ ਐਨਵਰਸਰੀ ਸੀ, ਉਹ ਤੇ ਚਲਾ ਲਾਂਗੇ, ਉਹ ਤੇ ਵੀ ਨਹੀਂ ਚੱਲਿਆ। ਹੁਣ ਸੋਚਦੇ ਨਵੇਂ ਸਾਲ ਤੇ ਚਲਾਵਾਂਗੇ ਨਿਮਰਤ। ਹਾਂ।
ਨਵੇਂ ਸਾਲ ਤੇ ਜਲਾਵਾਂਗੇ, ਬਟ ਇਹ ਤਾਂ ਪੁਰਾਣਾ ਹੈ।
ਹਾਂ, ਇਹ ਕੋਈ ਗੱਲ ਨਹੀਂ, ਪੁਰਾਣਾ ਰਹਿਣ ਦੋ। ਤੇ ਚਲੋ ਬਈ ਮੈਂ ਖਾ ਲੂੰ ਖਾਣਾ।
ਮੰਮਾ, ਪਾਣੀ ਜ਼ਿਆਦਾ ਗਰਮ ਕਰਤਾ।
ਕੋਈ ਗੱਲ ਨਹੀਂ, ਥੋੜਾ ਨਾਰਮਲ ਹੋ ਜੂ। ਖੋਲ ਕੇ ਰੱਖ ਦੋ ਨੀਚੇ ਬੋਤਲ। ਤੇ ਬਾਈ ਘਰੇ ਆਇਆ ਪਾਰਸਲ, ਹੁਣ ਲੱਗਿਆ ਹੋਇਆ ਉਹ ਪਿੰਦਰ ਦਾ ਜ਼ੋਰ ਖੋਲਣ ਤੇ। ਹੈਗਾ ਕੀ ਇਹ ਵਿੱਚ, ਉਹ ਦੇਖਦੇ ਆ। ਕਹਿੰਦਾ 2 ਕਿਲੋ weight ਲਿਖਿਆ। ਦੇਖਾ ਪਿੰਦਰ ਕੀ, ਵਾਓ, ਮੈਂ ਤੈਨੂੰ ਕਿਹਾ ਸੀ ਨਾ ਹੇਅਰ ਕਲਰ ਹੋਊਗਾ।
ਹੇਅਰ ਕਲਰ ਆ।
ਤੈਨੂੰ ਕੀ ਲੱਗਿਆ ਹੈ?
ਕੁਛ ਨਹੀਂ।
ਤੈਨੂੰ ਕੀ ਸੀ, ਤੇਰੀ ਚੀਜ਼ ਹੋਊਗੀ 2 ਕਿਲੋ ਦੇ weight ਦੀ। ਦੇਖਾ ਨਿਮਰਤ ਕਿਹੜਾ ਹੈਗਾ ਇਹ ਨਾ, ਕਿਸੇ ਨੇ ਦੱਸਿਆ ਸੀਗਾ, ਕਹਿੰਦੇ ਇਹ ਵਾਲਾ ਹੇਅਰ ਕਲਰ ਫਰੂਟਸ ਦਾ ਹੈਗਾ ਗਾ। ਤੇ ਦੇਖਦੇ ਆ ਹੁਣ ਟਰਾਈ ਕਰਕੇ ਕਿਹੋ ਜਿਹਾ ਰਿਜ਼ਲਟ ਮਿਲਦਾ। ਉਹ ਕੀ ਇਹਦੇ ਵਿੱਚ ਪਾਊਚ ਦਿਖਾਇਓ ਬੇਟਾ ਇੱਕ ਵਾਰ, ਇਹ ਗਿਰ ਨਾ ਜਾਵੇ। ਦਿਖਾਈ ਕਿਹੋ ਜਿਹੀ ਬੋਟਲ ਆ। ਅੱਛਾ, ਇਸ ਤਰ੍ਹਾਂ ਦੀ ਬੋਟਲ ਹੈ, ਦੋ ਨੇਗੀਆਂ ਅਲੱਗ-ਅਲੱਗ ਦੀਆਂ,
ਇੱਕ ਬੋਟਲ ਹੀ ਆ? ਨਹੀਂ,
ਦੋ ਆ।
ਲੱਗਦੀਆਂ ਸੇਮ ਹੀ ਹੈ ਨਾ।
ਉਹ ਨਹੀਂ, ਉਹ ਆਡਾ ਦਾ ਹੀ ਬਾਲਾ ਰਕਾ।
ਹਾਂ, ਥੋੜਾ ਜਿਹਾ ਫਰਕ ਲੱਗਦਾ। ਦੇਖ ਇਹਦੇ ਉੱਪਰ ਲਿਖਿਆ ਕੀ ਹੈ ਬੇਟਾ?
ਆ ਦੇਖੋ, ਇਹ ਜੰਮੀ ਹੋਈ ਆ। ਆ ਦੇਖੋ, ਇਹ ਜੰਮੀ ਹੋਈ ਆ, ਇਹਦੇ ਵਿੱਚ ਬੂੰਦਾਂ ਦਿਖ ਰਹੀਆਂ।
ਹਾਂ,
ਦੇਖੋ ਮੈਂ ਕਿੰਨੀ ਘੈਂਟ ਆ।
ਅੱਛਾ, ਇਹ ਕੀ ਲਿਖਿਆ? ਮਾਸਕ ਸਵੀਟ ਆਲਮੰਡ
ਮੇਰੀ ਚਾਹ ਦੇ।
ਮੰਮਾ, ਦੇਖੋ ਤਾਂ ਸਹੀ।
hair therapy.
ਮੇਰੀ ਚਾਹ ਹੋ ਗਈ ਠੰਡੀ।
ਮੰਮਾ, ਦੇਖਿਓ ਕਿੰਨਾ ਇਹ ਦੇਖੋ ਬੂੰਦ ਆ, ਦੇਖੋ ਵਿੱਚ ਬੂੰਦ
ਹਾਂ, ਕਿੰਨਾ ਸੁੰਦਰ ਲੱਗ ਰਿਹਾ ਨਾ। ਵਾਓ, ਡ੍ਰੌਪਸ। ਹਾਂ, ਡ੍ਰੌਪਸ।
ਵਿੱਚ ਅੜੀ ਹੋਈ ਆ, ਪਤਾ ਨਹੀਂ ਕਿਉਂ।
ਤੇ ਇਹ ਹੈਗਾ ਗਾ ਨੈਚੁਰਲ ਹੇਅਰ ਕਲਰ ਡਾਈ ਹੈ ਵੈਸੇ ਤਾਂ।
ਇਹ ਫਰੂਟ ਵਾਲਾ।
ਤੇ ਦੂਸਰਾ ਹੈਗਾ ਇਹਦੇ ਵਿੱਚ ਲਿਖਿਆ ਫਰੂਟ ਵਿਨੇਗਰ ਤੇ ਜੈਲ ਬੇਸਡ ਹੇਅਰ ਕਲਰ। ਤੇ ਹੁਣ ਦੇਖੇਂਗੇ ਪ੍ਰੋ ਦਾ ਹੈਗਾ ਇਹ। ਤੇ ਬਾਕੀ ਦੇਖਦੇ ਹਾਂ ਹੁਣ ਇਹਦਾ ਰਿਜ਼ਲਟ ਕਿਹੋ ਜਿਹਾ ਮਿਲਦਾ ਹੈਗਾ। ਸੁਣਿਆ ਤਾਂ ਹੈਗਾ, ਕਾਫੀ ਲੋਕ ਯੂਜ਼ ਕਰਦੇ ਹੈਗੇ ਕਿ ਵਧੀਆ ਹੈਗਾ। ਬਾਕੀ ਹੁਣ ਦੇਖਦੇ ਹਾਂ ਇਹਦੇ ਵਿੱਚ ਕੀ ਕੁਛ ਹੈਗਾ ਗਾ ਇੱਥੇ।
ਇਹ ਪੀਣ ਦੀ ਚੀਜ਼ ਆ ਫਰੂਟ।
ਨਹੀਂ ਬੇਟਾ,
ਲਾਉਣ ਦੀ ਆ ਫੇਸ ਤੇ।
ਫਰੂਟ ਕੀ ਫਰੂਟ ਲਿਖਿਆ ਨਾ,
ਫੇਸ ਤੇ ਵੀ ਨਹੀਂ ਲਾਉਣ ਦੀ ਬੇਟਾ, ਇਹ ਤਾਂ 870 ਰੁਪਏ MRP ਲਿਖਿਆ ਹੋਇਆ।
ਕੀ ਆ? ਹੇਅਰ ਕਲਰ ਆ ਇਹ, ਹੇਅਰ ਕਲਰ ਇੰਨੇ ਦੀ
ਤੇ
ਹੇਅਰ ਕਲਰ ਆ।
10 ਰੁਪਏ। ਹਾਂ, ਹੇਅਰ ਕਲਰ ਆ।
ਬਾਕੀ ਹੁਣ ਦੇਖਦੇ ਹਾਂ ਰਿਜ਼ਲਟ ਜ਼ਰੂਰ ਦੱਸਦੇ ਆ ਤੁਹਾਨੂੰ ਵੀ ਕਿਹੋ ਜਿਹਾ ਮਿਲਿਆ ਇਹ ਯੂਜ਼ ਕਰਕੇ।
ਇਹ ਫਰੂਟ ਕਾ ਲਿਖਿਆ ਫਿਰ? ਫਰੂਟ ਤਾਂ ਪੀਣ ਦੀ ਚੀਜ਼ ਆ। ਉਹ ਬਾਹਲਾ ਸਵਾਦ ਆ।
ਪੀਲਾ ਪੀਲਾ ਇਹ ਆਪਣੇ ਆਇਆ ਆਰਡਰ ਆਇਆ ਸ਼ਾਮ ਨੂੰ 7 ਵਜੇ। ਹੁਣ ਲੱਗੇ ਹੋਏ ਖੋਲਣ, ਦੇਖਦੇ ਆ ਇਹਨਾਂ ਨੂੰ ਕੰਮ ਦੀ ਚੀਜ਼ ਹੈ ਜਾਂ ਨਹੀਂ ਹੈ।
ਕੰਮ ਦੀ ਹੋ ਸਕ ਮੇਰੀ
ਨਾ ਹੋਈ ਨਾ।
ਜੇ ਨਾ ਹੋਈ ਤਾਂ ਫਿਰ ਇੱਕ ਤਾਂ ਇਹਨੇ ਪੈਸੇ ਲਾ ਕੇ ਅਸੀਂ ਚੀਜ਼ ਦਵਾਈ ਹੈ ਸੋਨੂੰ, ਉੱਤੋਂ ਕਹਿੰਦਾ ਜੇ ਕੰਮ ਦੀ ਨਾ ਹੋਈ।
ਅੱਛਾ, ਸਾਡੇ ਕੰਮ ਦੀ ਹੈ ਨਾ। ਮੈਨੂੰ ਲੱਗਾ ਤੁਹਾਡੇ ਕੰਮ ਦੀ ਕੋਈ ਚੀਜ਼ ਆ।
ਚੱਲ ਇੱਕ ਵਾਰੀ ਖੋਲੋ।
ਕਿਵੇਂ ਖੋਲੀਏ?
ਨਿਮਰਤ ਉੱਪਰ ਬਹਿ ਜਾ, ਗਿਰ ਨਾ ਜਾਈ।
ਕੌਣ
ਖੋਲੋ ਖੋਲੋ ਜਲਦੀ ਦੇ ਫਟਾਫਟ। ਇੱਕ ਤਾਂ ਇਹਨਾਂ ਦੀ ਪੈਕਿੰਗ ਵਾਲੀ ਤਕੜੀ ਕੀਤੀ ਹੁੰਦੀ ਹੈ ਕਈ ਵਾਰ। ਹਾਏ ਹਾਏ, ਤੋੜ ਨਾ ਦੇਈ, ਤੋੜ ਨਾ ਦੇਈ, ਤੋੜ ਨਾ ਦੇਈ।
ਕਲੋਕ ਕਲੋਕ
ਨਹੀਂ, ਪਹਿਲਾਂ ਦੇਖ ਤਾਂ ਲੈ ਵਿੱਚ।
ਕਲੌਕ ਤਾਂ ਨਹੀਂ ਹੋਊਗਾ ਕਿਉਂਕਿ ਕੱਲ ਪਰਸੋਂ ਸੇ ਡਿਸਾਈਡ।
ਆਏਗਾ ਤਾਂ ਸਿੱਧਾ ਦੇਖ, ਚੀਜ਼ ਟੁੱਟ ਵੀ ਸਕਦੀ ਹੈ।
ਕਲੋਕ ਆ, ਕਲੋਕ ਆ। ਓ ਓ ਓ my God, oh my God, oh my God, oh my
ਯਾਰ, ਇਹ ਕਿਆ
ਦਿਖਾਈ ਦਿਖਾਈ, ਇੱਧਰ ਦਿਖਾ, ਇੱਧਰ ਦਿਖਾ ਤਾਂ ਸਹੀ।
ਗॉड।
ਹਜੇ ਤਾਂ ਸੈੱਲ ਸੁੱਲ ਵੀ ਪਾਉਣਾ ਪਊ।
ਹਾਂ।
ਹੈ?
ਵਾਹ।
ਦੇਖੀ ਚੱਲਦਾ ਸੈੱਲ ਇਹਦੇ?
ਹਾਂ,
ਇਹ ਚੱਲ ਰਿਹਾ? ਨਹੀਂ ਚੱਲਦਾ, ਸੈੱਲ ਲਿਆਉਣਾ ਪਊ।
ਇਹ ਆ ਸੀ ਨਾਲ ਦਿੱਤਾ ਨਾ।
ਹੈਗਾ ਵਿੱਚ ਸੈੱਲ ਵੀ ਆਇਆ। ਅੱਛਾ
ਓ ਭਾਈ, ਓ ਭਾਈ, ਓ ਭਾਈ, ਮਾਓ ਮੁਝੇ ਮਾਓ।
ਹਾਂ, ਆਖੇ ਨਾ ਲੱਗਿਆ ਕਰੋ ਮੰਮਾ ਦੇ, ਪਰ ਉਹ ਪਿੱਛੇ ਤੋਂ ਸੁੱਚ ਜੀ ਨੱਪਤੀ ਕੋਈ, ਉਹ ਜਿੱਥੋਂ ਬੰਦ ਹੋਊ। ਹਾਂ,
ਓ ਸਮਝ ਗਿਆ ਮੈਂ ਤਾਂ। ਇਹ ਮੈਂ ਠਾ ਦੂੰ, ਇਹ ਮੈਂ ਠਾ
ਆਵਾਜ਼ ਜੀ ਵੀ ਸੋਹਣੀ।
ਮੈਨੂੰ ਬਿਠਾ ਦੇ ਐਸ।
ਦੂੰ।
ਤੋੜ ਨਾ ਦੇ ਉਹਨੂੰ, ਕਿਸ ਤੇ ਖਿਚਾਉਂਦੇ।
ਹਜੇ ਟਾਈਮ ਕੀ ਹੋਇਆ? ਟਾਈਮ ਸਹੀ ਹੈ।
ਉਧਰ ਦੇਖ ਟਾਈਮ, 7 ਵਜਣ ਚ 10 ਮਿੰਟ ਰਹਿ ਗਏ।
ਇਹ ਸੈੱਟ
ਇਹ ਤੇ ਸੈੱਟ ਕਰ ਦੇ, ਇੱਕ ਸਾਈਡ ਤੋਂ ਸੈੱਟ ਹੋਊਗਾ, ਇੱਕ ਤੋਂ ਉਹ। 10 ਮਿੰਟ ਰਹਿ ਗਏ।
ਪਰ
ਪਿੱਛੇ ਨੂੰ ਜਾ, ਪਿੱਛੇ ਨੂੰ ਬੈਕ ਲੈ ਕੇ ਜਾਣਾ ਆਪਾਂ। ਹਾਂ, ਹੋਰ ਵੀ ਬੈਕ ਲੈ ਕੇ ਜਾ।
ਮੇਰੇ ਕੰਮ ਦੀ ਚੀਜ਼ ਨਹੀਂ ਆ।
ਹਜੇ 7 ਵਜਣ ਚ 10 ਮਿੰਟ ਪਏ ਆ, 6:50 ਕਰ।
ਮੇਰੇ ਕੰਮ ਦੀ ਚੀਜ਼ ਨਹੀਂ ਆ।
ਹਾਂ, ਹੁਣ ਕਰ 6:50।
ਮੇਰੇ ਕੰਮ ਦੀ ਚੀਜ਼
ਹਾਂ,
ਇਹ
ਨਹੀਂ ਆ।
10 ਮਿੰਟ ਇਹ ਦੋਨਾਂ ਦੇ ਕੰਮ ਦੀ ਹੈ।
ਮੰਮੀ, ਮੇਰੇ ਕੰਮ ਦੀ ਚੀਜ਼ ਨਹੀਂ ਆ।
ਹਾਂ, ਹੁਣ ਸਹੀ ਹੈ।
ਹੁਣ ਦੇਖ, ਹੁਣ ਜਿੰਨੇ ਤੇ ਤੂੰ ਅਲਾਰਮ ਲਾਉਣਾ ਹੋਊਗਾ ਉਹਨੇ ਤੇ ਇਹਨੂੰ ਸੈੱਟ ਕਰਨਾ।
ਉਹ ਇੱਥੋਂ ਸੈੱਟ ਹੋਊ ਮਨੀ।
ਅਸੀਂ ਦੋਨੋਂ ਇੱਕ ਨਾਲ।
ਇਹ ਛੋਟੀ ਸੂਈ ਨੂੰ ਘੁਮਾਉਣਾ ਵਾ।
ਉਹਨੇ ਤੇ ਸੈੱਟ ਕਰ। ਹਾਂ, ਆਖੇ ਉਖੇ ਕੋਈ ਲੱਗਦੇ ਨਹੀਂ ਤੁਸੀਂ, ਕਿਸੇ ਦੀ ਗੱਲ ਗੁੱਲ ਕੋਈ ਸੁਣਦੇ ਨਹੀਂ ਕਿਸੇ ਦੀ ਕੁਛ ਮਾੜੀ।
ਓ
ਹੁਣ ਇਹ ਉਨੀ ਚਿਰ ਵੱਜੀ ਹੀ ਜਾਊਗਾ ਜਿੰਨਾ ਚਿਰ ਉੱਡਦਾ ਨਹੀਂ।
ਹਾਂ, ਜਦ ਤੱਕ ਇਹਨੂੰ ਮੈਂ ਇੱਥੋਂ
ਉਹ ਮਾਰਕੀਟ 'ਚ ਆਏ ਆ ਤੇ ਦੇਖੋ ਕਿਵੇਂ ਬੈਗ ਫਰੋਲਣ ਲੱਗੇ ਵੀ ਇਹਨਾਂ ਵਿੱਚ ਕੀ ਆ ਖਾਣ ਨੂੰ।
ਕੁਛ ਹੋਊ। ਹਾਂ,
ਓਏ ਰਾਸ਼ਨ ਆ ਇਹਨਾਂ 'ਚ, ਕੁਛ ਨਹੀਂ ਹੈਗਾ।
ਰੁਕ ਜਾ।
ਰਾਸ਼ਨ ਆ ਕਿੱਥੇ ਆ? ਕੁਛ ਦੇ ਦਿਓ ਇਹਨੂੰ।
ਠੀਕ ਆ, ਬਸ ਹੈ ਹੀ ਨਹੀਂ।
ਨਿਮਰਤ ਨੂੰ ਤਾਂ ਦੇ ਦਿਓ ਸਰਪ੍ਰਾਈਜ਼।
ਕੀ ਹੈ ਸਰਪ੍ਰਾਈਜ਼? ਮੇਰੇ ਕੋਲ ਕੀ ਹੈ?
ਤੁਹਾਡੇ ਕੋਲ ਹੀ ਹੈ ਸਾਰਾ ਕੁਛ, ਦੇ ਦਿਓ ਜਵਾਕੜੀ ਨੂੰ।
ਮੇਰੇ ਕੋਲ।
ਆਈਜ਼ ਕਲੋਜ਼ ਕਰ ਨਿਮਰਤ, ਆਈਜ਼ ਕਲੋਜ਼।
ਚੰਗਾ ਮੈਂ ਵੀ
ਉਪਿੰਦਰ ਵੀ ਆਈ ਕਲੋਜ਼ ਕਰੂ। ਵੈਸੇ ਕੰਮ ਕਾ ਨਿਮਰਤ ਕੀ ਹੈ, ਬਟ ਉਪਿੰਦਰ ਆਈ ਕਲੋਜ਼। ਨਿਮਰਤ ਆਈ ਕਲੋਜ਼ ਕਰੋ, ਆਈਜ਼ ਕਲੋਜ਼ ਕਰੋ।
ਛੇਤੀ ਦੋ।
ਰੁਕੋ, ਹਾਂ, ਆਈਜ਼ ਕਲੋਜ਼ ਕਰੋ,
ਇੱਥੋਂ ਇੱਥੋਂ
ਕਰੋ ਕਰੋ ਕਰੋ।
ਛੇਤੀ ਦੋ। What is
ਕੀ ਹੈ ਇਹ?
ਮੈਨੂੰ ਨਹੀਂ ਲੱਗਿਆ, ਮੈਨੂੰ ਵੀ ਲੈਂਦਾ।
ਉਹ ਤੋਂ ਖੁੱਲੂਗਾ।
ਮੈਨੂੰ ਲੱਗਿਆ, ਮੈਨੂੰ ਲੱਗਿਆ
ਖੋਲ ਕੇ ਦੇਖ ਪਹਿਲਾਂ। ਤੈਨੂੰ ਲੈ ਦਾਂਗੇ ਪੁੱਤ, ਫਿਰ ਤੈਨੂੰ ਨਵੀਂ ਕਲਾਸ ਚ ਲੈ ਦੂੰਗੀ ਨਾ। ਫਿਰ ਮੈਂ ਕਿਹਾ ਚੱਲ ਇਹਨੂੰ, ਇਹਦੇ ਕੋਲ ਹੈ ਨਹੀਂ ਸੀਗਾ, ਤੈਨੂੰ ਨਵੀਂ ਕਲਾਸ
ਹੈਗਾ ਇਹਦੇ ਕੋਲ। ਮੈਨੂੰ
ਦਿਖਾਈ ਹੈ।
Thank you.
ਬਸ ਇੰਨਾ ਕਿ thank you. ਆਵਾਜ਼ ਹੁਣ ਤਾਂ ਨਿਕਲਦੀ ਨਹੀਂ।
Thank you.
ਹੁਣ ਤੈਨੂੰ ਵੀ ਚਾਹੀਦਾ ਸੀ ਪਲੇਟ ਮੂਹਰੇ ਕਰੀ ਜਾਂਦਾ। ਤੇਰਾ ਕੱਲ ਆਹ ਆਇਆ, ਦੇਖ ਇੱਧਰ, ਉਹ ਸਰਪ੍ਰਾਈਜ਼ ਆਇਆ ਤੇਰਾ ਕਲੌਕ
ਕੀ ਆਇਆ? ਮੇਰਾ ਕਾ ਨਹੀਂ ਵਰਤਾ ਦੋਨਾਂ ਦਾ ਨਾ।
ਦੋਨਾਂ ਦਾ। ਫਿਰ ਤੈਨੂੰ ਉਹ ਵੀ ਤਾਂ ਦਿੱਤਾ, ਉਹ ਸਪੈਸ਼ਲ ਤੇਰੇ ਲਈ ਜ਼ਿਆਦਾ ਤਾਂ ਤੂੰ ਹੀ ਉੱਠਣਾ ਹੁੰਦਾ। ਤੈਨੂੰ ਮੰਗਵਾ ਕੇ ਦਿੱਤਾ, ਤੂੰ ਮੰਗਿਆ ਸੀ ਨਾ।
ਇਹ ਨਹੀਂ ਤਾਂ ਮੈਂ ਕਿਹੜਾ ਕਿਹਾ ਸੀ ਮੰਗਵਾ ਦੋ ਯਾਰ।
ਦੇਖ ਕਿਵੇਂ ਬਾਗੋ ਬਾਗੋ ਹੋਈ ਹੈ, ਪਰ ਆਖੇ ਨੀ ਲੱਗਦੇ ਜਮਾ ਵੀ ਤੁਸੀਂ।
ਕਿਉਂ ਤੈਨੂੰ ਕਿਊਬ ਨਹੀਂ ਲੈ ਕੇ ਦਿੱਤਾ?
ਹਾਂ, ਕਿਊ ਲੈਤਾ, ਉਹ ਲੈਤਾ ਕਲੌਕ, ਉਹ ਤਾਂ ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ। ਇਹਨਾਂ ਤਾਂ ਹੁੰਦਾ ਜਿਹੜੀ ਮੈਂ ਕੁੜੀ ਨੂੰ ਚੀਜ਼ ਆ ਗਈ ਉਹ ਆ। ਇਹ ਤਾਂ ਵਿਚਾਰੀ ਦੀ ਆਈ ਵੀ 50 60 ਦੀ ਹੈ।
ਇਹਦੀ ਇਹਦੀ ਆਈ ਹੈ 100 ਰੁਪਏ ਦੀ,
ਤੇਰਾ 700 ਦਾ।
700 ਦਾ।
ਉਹ ਨਹੀਂ ਇਹਨਾਂ ਨੂੰ ਯਾਦ ਰਹਿੰਦਾ।
ਉਹ ਤਾਂ ਫਿਰ ਬਸ ਪੁਰਾਣੀ ਗੱਲਾਂ ਸੀ।
ਪੁਰਾਣੀਆਂ ਰੋਜ਼ ਰੋਜ਼ ਇੱਥੇ ਪੇੜਾਂ ਤੇ ਲੱਗੇ ਆ ਨੋਟ। ਜੇ ਹੁਣ ਤੋੜ ਲਿਆ, ਹੁਣ ਤੂੰ ਕਿਹਾ ਨਾ ਅਗਲੀ ਕਲਾਸ 'ਚ ਵੀ ਇਹੀ ਚਲਾਉਣਾ ਮੈਂ, ਆਪਦਾ ਯਾਦ ਰੱਖੀ ਹੁਣ ਪ੍ਰੋਮਿਸ। ਅਗਲੀ ਕਲਾਸ ਤੈਨੂੰ ਨਹੀਂ ਮਿਲੂ, ਵੀਰੇ ਨੂੰ ਲਿਆ ਦੂੰ। ਨਿਮਰਤ ਗਿਰ ਗਈ ਤੇ ਬਹੁਤ ਰੋ ਰਹੀ ਹੈ ਵਿਚਾਰੇ ਦੇ ਚੋਟ ਲੱਗੀ।
ਸਵਾਦ ਆ ਗਿਆ।
ਦਿਖਾਓ ਇੱਕ ਵਾਰ, ਚੈੱਕ ਕਰੋ, ਦਿਖਾਓ ਇਹਨੂੰ ਖੋਲ ਕੇ ਪੈਂਟ
ਲੱਗੀ ਨਹੀਂ,
ਗਾਇਸ, ਕੁਛ ਹੋਇਆ ਨਹੀਂ, ਡਰਾਮੇ ਰੋਜ਼ ਲੱਗਦੇ।
ਦਿਖਾਓ। ਇਧਰ ਖੜੀ ਹੋ, ਖੜੀ ਹੋ,
ਇਹ ਤਾਂ ਕੁਛ ਨਹੀਂ ਆ, ਮੈਂ ਤਾਂ ਖੁੱਡ ਗਿਆ ਸਾਡੇ ਉੱਤੇ ਮੰਮਾ, ਸਾਡੇ ਉੱਤੇ ਤਾਂ।
ਇਧਰ ਕਰੋ, ਸਿਲੈਕਟ ਦਿਖਾਓ, ਉੱਪਰ ਕਰੋ, ਦਿਖਾਓ ਨੀਚੇ। ਮੂੰਹ ਤਾਂ ਪੂਰਾ ਮਿੱਟੀ ਨਾਲ ਗੰਦਾ ਹੋ ਗਿਆ, ਦਿਖਾ।
ਹਾਂ, ਲੜਕਿਆਂ ਨਾਲ ਰੇਸ ਲਾਈ ਲਾਏ ਆ, ਲੜਕਿਆਂ ਨਾਲ ਲਾਇਆ ਕਰ,
ਇੱਥੇ ਲੱਗੀ ਆ ਦੋ ਦਰਦ ਹੁੰਦਾ ਇੱਥੋਂ? ਨਹੀਂ ਮੈਂ ਤਾਂ ਐਵੇਂ ਨਾ ਕਹਿ, ਨਹੀਂ ਮੈਂ ਸੇਕ ਦਿੰਨੀ ਆ।
ਲੜਕਿਆਂ ਨਾਲ।
ਨਹੀਂ ਲੱਗਿਆ।
ਫਿਰ ਤੂੰ ਰੋਣੀ ਕਾਹਤੋਂ
ਉਹ ਗਿੱਡੀ ਸੀਗੀ ਮਾੜੀ ਜੀ।
ਹੈ? ਉੱਥੇ ਕੁਛ ਵੱਜਿਆ, ਰੋੜਾ ਵੱਜਿਆ ਤੇ?
ਰੋਡ ਤੇ ਡਿੱਗਿਆ, ਲੱਗਿਆ ਅੰਮਾ ਇਹਦੇ।
ਨਹੀਂ ਲੱਗੀ, ਕਿਤੇ ਨਹੀਂ
ਹਾਂ, ਇਹਦੇ ਲੱਗੀ ਤਾਂ ਹੋਊਗੀ, ਮੈਂ ਚੈੱਕ ਕਰਦੀ ਆ ਕੋਈ।
ਮੰਮਾ, ਉਸ ਦਿਨ ਯਾਦ ਹੈ ਤੁਹਾਨੂੰ ਜਦ ਆਪਾਂ ਪੁਰਾਣੇ ਘਰੇ ਆਪਾਂ ਮੈਂ ਦੌੜ ਰਿਹਾ ਸੀ, ਮੈਂ
ਲੱਗੀ।
ਹਾਂ
ਡਿੱਗ ਗਿਆ, ਫਿਰ ਇੱਕਦਮ ਆ ਕੇ ਦੇਖਿਆ ਤਾਂ ਖੂਨਮ ਖੂਨ ਹੋ ਗਿਆ, ਪਤਾ ਵੀ ਨਹੀਂ ਲੱਗਾ।
ਹਾਂ, ਤੈਨੂੰ ਮੈਂ ਕਹਿਣੀ ਨਾ ਸ਼ਾਮ ਨੂੰ ਅੰਦਰ ਬਹਿ ਜਾ ਕਰ, ਤਾਂ ਵੀ ਨਹੀਂ ਬੈਠਿਆ ਜਾਂਦਾ ਅੰਦਰ।
ਨਾਲੇ ਉਹ ਵੀ ਲੜਕੇ ਨਾਲ ਕਿਉਂ ਰਹਿੰਦੀ ਆ ਅੰਮਾ, ਲੜਕੇ ਨਾਲ
ਹਾਂ, ਨਾਲੇ ਪਤਾ ਇਹਨੂੰ, ਨਾਲੇ ਇਹਨੂੰ ਪਤਾ ਉਹ ਸ਼ਰਾਰਤੀ ਬੱਚਾ, ਫਿਰ ਵੀ ਕਰਦੀ ਉਸੇ ਨਾਲ ਹੀ।
ਲੜ।
ਨਹੀਂ,
ਹਾਂ,
ਹਾਂ,
ਅੱਛਾ ਨਾਲ ਕਰ ਰਹੀ ਸੀ ਮੈਂ।
ਕੱਢ ਲਈ ਕਹਿਣੀ ਆ, ਉਹ ਘੱਟ ਸ਼ਰਾਰਤੀ ਹੈ। ਹੁਣ ਤਾਂ ਨਿਕਲਿਆ
ਲਾਨੀ ਵੀ ਤਾਂ ਮੁੰਡਿਆਂ ਨਾਲ ਰੇਸ ਆ,
ਆ, ਲੱਗ ਰਿਹਾ ਮੈਨੂੰ।
ਖੁਦ ਨੂੰ ਮਿਲਖਾ ਸਿੰਘ ਸਮਝਦੀ ਆ।
ਮਿਲਖਾ ਸਿੰਘ। ਚਲ ਆਏ ਤਾਂ ਗਿਰਗਿਰੀ ਸਵਾਰ ਹੁੰਦਾ ਗੱਲ ਇਹ ਆਵੇ। ਆ ਵੇਖ, ਆ ਦੇਖ,
ਕਿੱਥੇ ਆ?
ਮਾੜੀ ਜੀ ਆ।
ਇਹਨੂੰ ਮਾੜੀ ਜੀ ਕਹਿੰਦੀ ਆ, ਪੂਰਾ ਰੋੜਾ ਰੂੜਾ ਚੁਭਿਆ ਅੰਦਰ।
ਇਹ ਮਾੜੀ ਜੀ ਨੀ ਆ, ਰੋੜਾ ਰੋੜਾ ਚੁਗਿਆ ਹੁੰਦਾ।
ਰੁਕਿਆ, ਇਹਦੇ ਉੱਪਰ ਪਾਉਣੀ ਐ ਮੈਂ, ਉਹ ਲੈ ਕੇ ਆਉਣੀ ਇੱਕ ਮਿੰਟ।
ਆ ਗਏ ਸਵਾਦ।
ਵੀ ਨਹੀਂ ਹੈਗੀ ਘਰੇ ਲਾਉਣ ਨੂੰ।
ਕੀ ਲਾ ਰਹੇ ਹੋ?
ਮੈਂ ਲਾ ਰਹੀ ਹਾਂ ਸਰੋਂ ਦਾ ਤੇਲ, ਉੱਪਰ ਹਲਦੀ ਲਾ ਦੂੰਗੀ।
ਹਲਦੀ ਲਾ ਲਓ।
ਹਾਂ, ਡੈਟੋਲ ਵੀ ਨਹੀਂ ਅੱਜ ਬਾਏ ਚਾਂਸ, ਕਿਉਂਕਿ ਮੈਂ ਰੋਜ਼ ਪੋਚਾ ਲਾ ਲੈਂਦੀ, ਉਹ ਪਈ ਸੀਗੀ ਉਦੋਂ ਚੋਟ ਵੀ ਨਹੀਂ ਲੱਗੀ ਜਦੋਂ ਪਈ ਸੀ।
ਇਹੀ ਤਾਂ ਬਾਲੀ ਇਹ ਹੈਗੀ, ਇਹ 'ਚ ਦਿਮਾਗ ਹੀ ਵਾਲਾ ਲਾਂਦੀ ਠਲਣਾ ਰੇਸ।
ਉੱਪਰ ਕਰ, ਸਿੱਧਾ ਕਰ ਥੱਲੇ ਕਰ ਜਾ। ਆ ਵੇਖ, ਇਸ ਤਰ੍ਹਾਂ ਹਲਦੀ ਲਾ ਲਾ ਤੇ ਰੁਕ ਜਾ, ਬਸ ਇੱਕ ਸਕਿੰਟ ਕਮੱਚ ਕੇ ਹਟ ਜੂਗਾ, ਇਹ ਠੀਕ ਹੋ ਜੂਗਾ।
ਜ਼ਿਆਦਾ ਮੱਚ ਰਿਹਾ, ਪਹਿਲੇ ਤਾਂ ਚੋਟ ਲਵਾ ਲਾ ਫਿਰ,
ਜ਼ਿਆਦਾ ਮਤਲਬ ਨਾ ਮਚਾਉਣ ਵਾਲੇ ਕੰਮ ਕਰਿਆ ਕਰ।
ਪਹਿਲੇ ਚੋਟ ਲਵਾ ਲਾ।
ਮੈਂ ਦਿਖਾਉਣੀ ਇੱਕ ਚੀਜ਼। ਅੱਜ ਮੈਂ ਨਰਿੰਦਰ ਦੀ ਅਲਮਾਰੀ ਖੋਲੀ, ਉਹਦੇ ਚੋਂ ਨਿਕਲਿਆ ਇਹ ਪੈਕੇਟ। ਇਹ ਪੈਕੇਟ ਮੈਂ ਤੁਹਾਨੂੰ ਦੱਸਦੀ ਹਾਂ ਕਾਹਦਾ, ਰੁਕੋ। ਇਹ ਪੈਕੇਟ ਹੈਗਾ ਬਿਸਕਿਟ ਦਾ, ਠੀਕ ਹੈ। ਇਹ ਬਿਸਕਿਟ ਨਾ ਥੋੜ੍ਹੇ ਦਿਨ ਪਹਿਲਾਂ ਬੱਚਿਆਂ ਨੇ ਖਾਧੇ ਸੀ ਅਤੇ ਬੱਚਿਆਂ ਨੂੰ ਬਹੁਤ ਪਸੰਦ ਆਏ ਸੀ। ਅਤੇ ਉਸ ਤੋਂ ਬਾਅਦ ਮੈਂ ਸਿੱਟ ਤੇ ਰੈਪਰ, ਮਤਲਬ ਡਸਟਬਿਨ ਦੇ ਵਿੱਚ। ਅਤੇ ਉਸ ਤੋਂ ਬਾਅਦ ਇਹ ਕੱਲ੍ਹ ਪਤਾ ਨਹੀਂ ਕਿੱਥੋਂ ਰੋਡ ਰੂਟ ਤੋਂ ਲੱਭ ਕੇ ਲਿਆਏ ਜਵਾਕਾਂ ਖਾਤਰ ਇਹੀ ਵਾਲਾ ਰੈਪਰ, ਕਿ ਬੱਚਿਆਂ ਨੂੰ ਇਹੋ ਜਿਹੇ ਬਿਸਕਿਟ ਚਾਹੀਦੇ ਆ। ਇਹੋ ਜਿਹੇ ਆ, ਦੇਖ ਲਓ। ਹੈਂ, ਇਹ ਕਿੱਥੋਂ ਲੱਭ ਕੇ ਲਿਆਏ ਸੀ?
ਇਹ ਉੱਥੇ ਖਾਧਾ ਸੀ ਦਿੱਲੀ ਪੁਲਿਸ ਵਾਲਿਆਂ ਨੇ।
ਦਿੱਲੀ ਪੁਲਿਸ ਵਾਲਿਆਂ ਨੇ ਖਾਧਾ ਸੀ, ਉੱਥੋਂ ਲੈ ਕੇ ਆਏ ਜਵਾਕਾਂ ਖਾਤਰ।
ਫਿਰ ਉੱਥੇ ਮੈਂ ਗਿਆ ਜਿੱਥੇ ਉਹਨਾਂ ਨੇ ਖਾਧਾ, ਫਿਰ ਉੱਥੇ ਮੈਂ ਲੱਭਿਆ,
ਜਿੱਥੇ ਖਾਧਾ ਉੱਥੇ ਗਏ, ਫਿਰ ਉੱਥੋਂ ਲੈ ਕੇ ਆਏ।
ਉਹ ਪਾਰਕ 'ਚ ਲੱਭਿਆ ਮੈਂ,
ਹਾਏ ਰੱਬਾ, ਕੀ ਜਵਾਕਾਂ ਖਾਤਰ ਚੱਜ ਕਰਦੇ ਹੋ। ਫਿਰ ਨਹੀਂ ਮਿਲਦਾ ਫਿਰ ਕੀ ਹੋ ਜਾਂਦਾ?
ਉਹਦੇ ਮਿਲਦਾ ਵੀ ਨਹੀਂ ਕਿਤੋਂ।
ਹਾਂ, ਇਹ ਬਹੁਤ ਵਧੀਆ ਬਿਸਕਿਟ ਸੀਗੇ, ਉਹਨਾਂ ਨੂੰ ਪਸੰਦ ਬਹੁਤ ਆਏ ਸੀ, ਇਸ ਕਰਕੇ ਫਿਰ ਲੱਭ ਕੇ ਲੈ ਕੇ ਆਏ। ਇਹ ਅਸੀਂ ਨਾਮ ਭੁੱਲ ਗਏ ਸੀ ਵੀ ਇਹਨਾਂ ਨਾਮ ਕੀ ਸੀ, ਖਾ ਤਾਂ ਲਏ, ਡਸਟਬਿਨ 'ਚ ਪਾਤੇ ਤੇ ਵਟ ਹੈ। ਤੇ ਦੇਖੋ ਅਗਲਾ ਕਹਿੰਦਾ ਵੀ ਬਾਪ ਹੈ ਨਾ, ਮਾਂ ਤਾਂ ਚਲੋ ਕਰਦੀ ਕਰਦੀ ਹੈ, ਦੇਖੋ ਬਾਪ ਦਾ ਵੀ ਦਿਲ ਬੱਚੇ ਲਈ ਵੀ ਮਤਲਬ ਕਿੱਥੋਂ ਲੱਭ ਕੇ ਲੈ ਕੇ ਆਏ, ਕਿੱਥੋਂ ਰੱਖਿਆ। ਤੇ ਹੁਣ ਔਨਲਾਈਨ ਕੀਤਾ ਇਹਨੂੰ ਲੱਭ ਕੇ ਬਿਸਕਿਟ ਨੂੰ, ਹੋਰ ਕਿਤੋਂ ਮਿਲੇ ਨਹੀਂ ਸੀਗੇ, ਹੁਣ ਔਨਲਾਈਨ ਕੀਤੇ ਆਰਡਰ। ਪਿਆਰ ਬੱਚਿਆਂ ਨਾਲ, ਮੇਰੇ ਨਾਲ ਲੜਾਈ ਹੈ, ਜਵਾਕਾਂ ਨਾਲ ਤਾਂ ਇੰਨਾ ਪਿਆਰ ਦਿਖਾਉਣਾ, ਮੇਰੇ ਨਾਲ ਲੜਾਈ।
ਕਿਆ ਬਾਤ ਹੈ,
ਕਿਆ ਬਾਤ ਦੀ ਕੀ ਗੱਲ ਆ, ਇੰਨੀ ਠੰਡ ਹੋ ਗਈ ਹੈ, ਤਿੰਨ ਤਿੰਨ ਦਿਨਾਂ ਬਾਅਦ ਨਹਾਉਣੇ ਹੋਗੇ, ਰਾਤ ਨੂੰ ਨਹਾ ਕੇ ਪੈਂਦੇ ਹੋ।
ਕੱਲ ਦਾ ਨਾਤਾ।
ਹਾਂ, ਹੁਣ ਤਾਂ 2 ਦਿਨ ਹੋ ਗਏ ਰੋਜ਼ ਹੀ ਨਹਾਉਣੇ ਹੋ। ਕੀ ਟਾਈਮ ਹੋ ਗਿਆ ਦੇਖ ਲਓ, ਸ਼ਾਮ ਦੇ 8:30 ਹੋ ਗਏ ਆ, 8:30 ਵਜੇ ਨਹਾ ਰਹੀ ਹੈ।